ਕੁਝ ਕੱਪੜੇ ਉੱਥੋਂ ਕੱਢ ਕੇ ਲੈ ਕੇ ਆਏ ਨੇ, ਜਿਹੜਾ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਮਾਰਕੀਟ ਤੋਂ ਖਰੀਦੇ ਨੇ ਉਹ ਕੱਪੜੇ। ਤਾਂ ਇਹ ਸਰਾਸਰ ਜਾਸਤੀ ਕੀਤੀ ਹੈ ਔਰ ਉਹ ਕਹਿ ਰਹੇ ਨੇ ਕਿ ਫੈਕਟਰੀ ਦੇ ਮਾਲਿਕ ਨੇ ਉਹਨਾਂ ਨੂੰ ਡੰਡਿਆਂ ਨਾਲ ਕੁੱਟਿਆ ਹੈ। ਤਿੰਨ ਬੰਦੇ ਤੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਜਿਹੜਾ ਫੈਕਟਰੀ ਦਾ ਮਾਲਿਕ ਹੈ, ਉਹ ਮੇਰਾ ਖਿਆਲ ਹੁਸ਼ਿਆਰਪੁਰ ਚਲਾ ਗਿਆ ਔਰ ਟੀਮ ਉੱਥੇ ਬੈਠੀ ਹੋਈ ਹੈ ਔਰ ਬਹੁਤ ਜਲਦੀ ਮੇਰਾ ਖਿਆਲ ਅੱਜ ਜਾਂ ਕੱਲ੍ਹ ਦੇ ਅੰਦਰ ਉਹਨੂੰ ਅਰੈਸਟ ਕਰ ਲਿੱਤਾ ਜਾਵੇਗਾ।
ਜਿਹੜੇ ਆਰੋਪ ਲਗਾਏ ਗਏ, ਮੇਰੇ ਖਿਆਲ ਵਿੱਚ ਉਹ ਸਹੀ ਨਹੀਂ ਹੈ, ਕਿਉਂਕਿ it is a matter of investigation. ਜੇ ਆਰੋਪ ਲੱਗੇ ਵੀ ਨੇ, ਉਹ ਚੋਰੀ ਕੀਤੀ ਵੀ ਹੈ, ਤਾਂ ਵੀ ਉਹਨਾਂ ਦਾ ਕੋਈ ਰਾਈਟ ਨਹੀਂ ਹੈ ਕਿ ਉਹ ਕਿਸੇ ਨੂੰ ਇਸ ਤਰੀਕੇ ਨਾਲ ਮਾਰਨ, ਇਸ ਤਰੀਕੇ ਨਾਲ ਉਹਨਾਂ ਦਾ ਮੂੰਹ ਕਾਲਾ ਕਰਨ।
ਜਿਹੜਾ ਉਹਨਾਂ ਨੇ ਇਹ ਹਰਕਤ ਕੀਤੀ ਹੈ ਕਿ ਉਹਨਾਂ ਦੇ ਮੂੰਹ ਕਾਲੇ ਕੀਤੇ ਤੇ ਉਹਨਾਂ ਦੇ ਗਲੇ 'ਚ ਪੋਸਟਰ ਪਾਏ ਹੈ, ਕੀ ਇਹ ਸਹੀ ਹੈ ਜਾਂ ਨਹੀਂ ਹੈ?
It's very bad, unconstitutional. ਇਹਦਾ ਤਾਂ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਤਾਲਿਬਾਨੀ ਰੂਲ ਬਣਾਤਾ ਜੀ ਇਹ।
ਮਦਰ ਸੀਗੀਆਂ, ਉਹਨਾਂ ਨੂੰ ਵੀ ਮਿਲਿਆ। ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਚੋਰੀ ਨਹੀਂ ਕੀਤੀ ਹੈ, ਸਾਡੇ ਉੱਤੇ ਇਲਜ਼ਾਮ ਲਗਾਇਆ ਹੈ ਕਿਉਂਕਿ ਸਾਡੀ ਸੈਲਰੀ ਡਿਊ ਸੀ ਉਹਨਾਂ ਦੇ ਵੱਲ। ਕੁਝ ਕੱਪੜੇ ਉੱਥੋਂ ਕੱਢ ਕੇ ਲੈ ਕੇ ਆਏ ਨੇ, ਜਿਹੜਾ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਮਾਰਕੀਟ ਤੋਂ ਖਰੀਦੇ ਨੇ ਉਹ ਕੱਪੜੇ, ਔਰ ਇਹ ਜਿਹੜੇ ਕੱਪੜੇ ਨੇ ਅਸੀਂ ਉਹ ਦੁਕਾਨ ਤੇ ਲਿਜਾ ਸਕਦੇ ਹਾਂ ਕਿ ਇਸ ਦੁਕਾਨ ਤੋਂ ਅਸੀਂ ਖਰੀਦੇ ਨੇ। ਤਾਂ ਇਹ ਸਰਾਸਰ ਜਾਸਤੀ ਕੀਤੀ ਹੈ ਔਰ ਉਹ ਕਹਿ ਰਹੇ ਨੇ ਕਿ ਫੈਕਟਰੀ ਦੇ ਮਾਲਿਕ ਨੇ ਉਹਨਾਂ ਨੂੰ ਡੰਡਿਆਂ ਨਾਲ ਕੁੱਟਿਆ ਆ, ਮੂੰਹ ਕਾਲਾ ਕਰਾ ਕੇ। ਤੁਸੀਂ ਸਭ ਨੇ ਦੇਖਿਆ ਹੀ ਉਹ ਵੀਡੀਓ। ਤੇ ਉਸ ਤੋਂ ਬਾਅਦ ਅਸੀਂ ਹੁਣ ਸੀਪੀ ਸਾਹਿਬ ਨਾਲ ਕੀਤੀ ਹੈ ਮੁਲਾਕਾਤ ਤੇ ਇਹਨਾਂ ਨੇ ਸਾਨੂੰ ਕਿਹਾ ਕਿ ਤਿੰਨ ਬੰਦੇ ਤੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਜਿਹੜਾ ਫੈਕਟਰੀ ਦਾ ਮਾਲਿਕ ਹੈ, ਉਹ ਮੇਰਾ ਖਿਆਲ ਹੁਸ਼ਿਆਰਪੁਰ ਚਲਾ ਗਿਆ ਔਰ ਟੀਮ ਉੱਥੇ ਬੈਠੀ ਹੋਈ ਹੈ ਔਰ ਬਹੁਤ ਜਲਦੀ ਮੇਰਾ ਖਿਆਲ ਅੱਜ ਜਾਂ ਕੱਲ੍ਹ ਦੇ ਅੰਦਰ ਉਹਨੂੰ ਅਰੈਸਟ ਕਰ ਲਿੱਤਾ ਜਾਵੇਗਾ।
ਕਿਹਾ ਜਾ ਰਿਹਾ ਸੀ ਕਿ ਲੜਕੀ ਦਾ ਵਿਆਹ ਵੀ ਹੋਣ ਵਾਲਾ ਸੀਗਾ ਜੀ।
ਉੱਥੇ ਕੁਝ ਬਰਾਮਦ ਨਹੀਂ ਹੋਇਆ, ਕੁਝ ਕੱਪੜੇ। ਉਹ ਵਿਚਾਰੇ ਗਰੀਬ ਬੰਦੇ ਨੇ, ਕੀ ਲੱਖਾਂ ਦੇ ਉਹਨਾਂ ਦੇ ਕੋਲ ਪੈਸੇ ਸੀਗੇ? ਥੋੜੇ ਜਿਹੇ ਕੱਪੜੇ ਸੀ, ਚੁੱਕ ਕੇ ਲੈ ਕੇ ਆ ਗਏ। ਫਿਰ ਜਦ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਕੱਪੜੇ ਹੈ ਨਹੀਂਗੇ ਫੈਕਟਰੀ ਤੋਂ, ਵਾਪਸ ਵੀ ਛੱਡ ਕੇ ਆ ਗਏ।
ਜੀ, ਤੁਹਾ- ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਲੂਟਿੰਗ ਵੀ ਕੀਤੀ ਗਈ ਸੀ, ਜਿਵੇਂ ਸੀ ਪਿੱਛੇ ਉਹਨਾਂ ਦੇ ਲੜਕੀਆਂ ਜੋ ਉਹਨਾਂ ਨੇ ਕੀਤਾ ਜੋ ਗਲਤ?
ਦੇਖੋ, ਉਹ ਤਾਂ ਤੁਹਾਡਾ ਆਪਣਾ ਮੋਰਲ ਕੈਰੈਕਟਰ ਹੈ, ਉਹਦੇ ਅੰਦਰ ਕਿਉਂ ਕੀ ਕਰ ਸਕਦਾ। ਬਜਾਏ ਇਸ ਤੋਂ ਕਿ ਤੁਸੀਂ ਪੁਲਿਸ ਨੂੰ ਬੁਲਾਓ ਜਾਂ ਉਹਨਾਂ ਨੂੰ ਰੋਕੋ ਕਿ ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਤੁਸੀਂ ਉਹਨਾਂ ਦੇ ਪਿੱਛੇ ਪਿੱਛੇ ਭੱਜੋ। ਇਹ ਸਾਡੀ ਆਪਣੀ ਸਮਾਜਿਕ ਜਿਹੜੀ ਹੈ ਨਾ, ਆਪਣਾ ਦਿਮ- ਜਿਹੜਾ ਹੈਗਾ, ਅਸੀਂ ਸੋਚਦੇ ਹਾਂ ਕਿ ਸਾਡਾ ਮੋਰਲਸ ਇੰਨੇ ਸਟਰੋਂਗ ਹੋਣੇ ਚਾਹੀਦੇ, ਉਹ ਬਿਲਕੁਲ ਜ਼ਮੀਨ ਦੇ ਪੱਧਰ ਤੇ ਆਏ ਹੋਏ।
ਪੁਲਿਸ ਵੀ ਕਾਰਵਾਈ ਕਰਨ ਲੱਗਿਆ, ਚੋਰੀ ਦਾ ਕੋਈ ਕੇਸ ਥਾਣੇ ਜਾਂਦਾ ਤਾਂ ਪੁਲਿਸ ਵੀ ਪਹਿਲਾਂ ਵੈਰੀਫਾਈ ਕਰ ਪੰਜ ਸੱਤ ਦਿਨ ਤਾਂ ਲਾ ਹੀ ਦਿੰਦੀ ਹੈ ਜੀ।
ਬਿਲਕੁਲ ਨਹੀਂ ਲਗਾਉਂਦੀ। ਪੁਲਿਸ ਕਾਫੀ ਅੱਛੀ ਤਰ੍ਹਾਂ ਕੰਮ ਕਰਦੀ ਹੈ, ਲੇਕਿਨ ਪੁਲਿਸ ਨੂੰ ਬੁਲਾਇਆ ਹੀ ਨਹੀਂ ਗਿਆ। ਪੁਲਿਸ ਨੇ ਵੀ ਜਦੋਂ ਵੀਡੀਓ ਦੇਖਿਆ, ਪਤਾ ਚੱਲਿਆ ਕਿ ਇਹ ਕਾਰਵਾਈ ਹੈ ਔਰ ਉਸੇ ਟਾਈਮ ਪੁਲਿਸ ਪੁਲਿਸ ਨੇ ਉਸੇ ਟਾਈਮ ਟੀਮ ਭੇਜੀ ਆਪਣੀ ਤੇ ਉੱਥੋਂ ਬੰਦੇ ਅਰੈਸਟ ਕੀਤੇ ਨੇ।
ਵਿਆਹ ਵੀ ਹੋਣ ਵਾਲਾ ਸੀਗਾ ਜੀ।
ਇੱਕ ਤਾਂ ਫੈਬਰੀ ਚ ਵਿਆਹ ਵੀ ਸੀ ਲੜਕੀ ਦਾ, ਉਹਦੀ ਭੈਣ ਦਾ।
ਤੇ ਉਹੀ ਤੇ ਗੱਲ ਹੈ ਨਾ ਕਿ ਕਿਸ ਤਰੀਕੇ ਨਾਲ ਤੁਸੀਂ ਉਸ ਦੀ ਜਿਹੜੀ ਡਿਗਨਿਟੀ ਹੈ ਇੱਕ ਲੇਡੀ ਦੀ, ਇੰਨੀ ਵਾਇਲੇਸ਼ਨ ਕੀਤੀ ਹੈ ਤੁਸੀਂ ਆਪਣੀ ਐਕਟਸ ਦੀ ਵੀ, ਉਹ ਵੀ ਲੱਗੇਗਾ ਇਹਨਾਂ ਦੇ ਉੱਤੇ, ਟ੍ਰੈਸਪਾਸਿੰਗ ਵੀ ਲੱਗੇਗਾ, ਘਰ ਦਾ ਤਾਲਾ ਤੋੜਿਆ ਇਹਨਾਂ ਦੇ ਉੱਤੇ।
ਮੈਡਮ, ਚਾਈਲਡ ਲੇਬਰ ਬੜੀ ਹੈ ਲੁਧਿਆਣਾ ਦੇ ਵਿੱਚ, ਕੋਈ ਚੈੱਕ ਨਹੀਂ ਹੈ।
ਜਿਹੜੇ ਬੱਚੇ
ਚਾਈਲਡ ਚਾਈਲਡ ਲੇਬਰ ਤੇ ਕੀ?
ਚਾਈਲਡ ਲੇਬਰ ਵੀ ਇਹਨਾਂ ਦੇ ਕੋਲ ਸੀ, ਸਾਡੇ ਕੋਲ ਚਾਈਲਡ ਕਮਿਸ਼ਨ ਵਾਲੇ ਵੀ
ਜਦੋਂ ਕੋਈ ਇਨਸੀਡੈਂਟ ਹੁੰਦਾ ਜੀ, ਉਦੋਂ ਉਹ ਸਾਰੇ ਐਕਟਿਵ ਹੋ ਜਾਂਦੇ ਆ, ਅਦਰਵਾਈਜ਼ ਕੋਈ ਵੀ ਕਿਸੇ ਵੀ ਬਸ ਕੋਈ
ਐਸਾ ਕੁਝ ਨਹੀਂ ਹੈ, ਪੂਰੀ ਚੈੱਕ ਹੁੰਦੀ ਹੈ, ਲੇਕਿਨ ਹਾਂ, ਇਹ ਮੈਂ ਮੰਨਦੀ ਹਾਂ ਕਿ ਟਾਈਮ ਟੂ ਟਾਈਮ ਉਹ ਕਰ ਲੈਂਦੇ ਨੇ ਉਹਨਾਂ ਨੂੰ
ਤੁਹਾਡੇ ਕੋਲ ਅੰਕੜਾ ਹੈਗਾ ਕਿ ਕਿੰਨੇ ਚਾਈਲਡ ਲੇਬਰ ਹੈਗੇ ਇਸ ਟਾਈਮ, ਕਿੰਨੇ ਫੈਕਟਰੀਆਂ, ਕੋਈ ਅੰਕੜਾ?
ਨਹੀਂ, I don't have that data with me, but Child Commission, they have the data. They were there here. ਉਹ ਚਲੇ ਗਏ ਨੇ ਇਸ ਟਾਈਮ ਦੇ ਉੱਤੇ ਥੋੜੀ ਦੇਰ ਲਈ।
ਵੈਸੇ ਮੈਡਮ, ਜੇ ਗੱਲ ਕਰੀਏ ਤਾਂ ਮੋਸਟ ਆਫ
ਦੁਕਾਨਾਂ ਜਾਂ ਫੈਕਟਰੀਆਂ ਦੇ ਵਿੱਚ ਕੋਈ ਛੋਟੀ ਵੀ ਇੰਡਸਟਰੀਆਂ ਹੁੰਦੀਆਂ, ਉਹਨਾਂ ਦੇ ਵਿੱਚ ਚਾਈਲਡ ਲੇਬਰ ਜਿਹੜੀ ਆ ਦਸ ਸਾਲ ਤੋਂ ਅੱਠ ਸਾਲ ਤੋਂ ਸ਼ੁਰੂ ਹੋ ਜਾਂਦੀ ਦੋ ਹਜ਼ਾਰ।
ਤੇ ਇਹ ਤਾਂ ਤੁਹਾਡੇ ਜਿਹੜੇ ਤੁਸੀਂ ਅਗਰ ਤੁਹਾਡੇ ਕੋਲ ਇਹੋ ਜਿਹੀ ਖਬਰ ਹੈਗੀ ਵੀ, ਉਹਨੂੰ ਹਾਈਲਾਈਟ ਕਰੋ, ਜ਼ਰੂਰ ਹਾਈਲਾਈਟ ਕਰੋ ਉਸ ਚੀਜ਼ ਨੂੰ।
ਕੋਈ ਅਸਰ ਨਹੀਂ ਹੈ, ਕੋਈ ਅਸਰ ਨਹੀਂ ਹੈ, ਕੋਈ ਵੀ ਡਿਪਾਰਟਮੈਂਟ ਕੋਈ ਕਾਰਵਾਈ
ਦੇ ਦਿਨਾਂ 'ਚ ਉੱਥੇ ਦਸ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ ਬਾਹਰ ਵਾਜਾਂ ਮਾਰਦੇ ਨੇ, ਕਿ ਪਬਲਿਕ ਸਰਕਾਰ ਨੂੰ ਦਿਖਦਾ ਨਹੀਂ ਲੋਕ?
ਨਹੀਂ, ਬਿਲਕੁਲ ਦਿਖਦਾ। ਜਿੱਥੇ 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 ਦਿਖਦਾ, ਪਤਾ ਲੱਗਦਾ, ਉੱਥੇ ਪੂਰੀ ਕਾਰਵਾਈ ਹੁੰਦੀ ਵੀ ਹੈ। Thank you very much, ਬਹੁਤ ਮਿਹਰਬਾਨੀ।
ਅੱਛਾ ਸਰ, ਜਿਹੜਾ ਮਾਮਲਾ ਸਾਹਮਣੇ ਆਇਆ, ਐਗਜ਼ੈਕਟ ਮਾਮਲਾ ਕੀ ਹੈ ਜੀ?
ਮਾਮਲਾ ਹੈ ਕਿ ਉਹੀ ਵਾਇਰਲ ਖਬਰ ਹੈ ਕਿ ਬੱਚਿਆਂ ਨੂੰ, ਲੇਡੀਜ਼ ਨੂੰ ਅ, ਅ, ਮੂੰਹ ਕਾਲਾ ਕਰਕੇ ਫ ਤਖਤੀ ਲਾ ਕੇ ਉਹਨਾਂ ਨੂੰ ਅ, ਮ, ਚੋਰ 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 ਕਿਹਾ ਗਿਆ, ਉਹਨਾਂ ਨੂੰ ਮਾਰਕੁੱਟ ਕੀਤੀ ਗਈ, ਉਹਨਾਂ 'ਤੇ ਚੋਰੀ ਦਾ ਇਲਜ਼ਾਮ ਲਗਾਇਆ ਗਿਆ। ਤੋ ਇੱਕ ਬੜੀ ਘਿਨੌਣੀ ਘਟਨਾ ਹੈ। ਇਹਨੂੰ ਅ, ਜਦੋਂ ਇਹ ਕਮਿਸ਼ਨ ਦੇ ਅ, ਨਜ਼ਰ ਚ ਆਈ ਤੇ ਅਸੀਂ ਸੂਓ ਮੋਟੋ ਨੋਟਿਸ ਲਿਆ। ਸੂਓ ਮੋਟੋ ਨੋਟਿਸ ਲੈ ਕੇ ਇਹਦੇ ਤੇ ਕਾਰਵਾਈ ਕਰਾਈ ਔਰ ਅੱਜ ਉਹ ਕਾਰਵਾਈ ਔਰ ਫੈਮਿਲੀ ਨੂੰ ਮਿਲਣ ਵਾਸਤੇ ਆਏ ਸੀਗੇ।
ਜਿਹੜੇ ਇਹਨਾਂ ਦੇ ਔਰ ਆਰੋਪ ਲਗਾਏ ਗਏ ਔਰ ਆਪ- ਉਹ ਆਰੋਪ ਸਹੀ ਹੈਗੇ ਜਾਂ ਨਹੀਂ ਹੈਗੇ?
ਜਿਹੜੇ ਆਰੋਪ ਲਗਾਏ ਗਏ, ਮੇਰੇ ਖਿਆਲ ਵਿੱਚ ਉਹ ਸਹੀ ਨਹੀਂ ਹੈ, ਕਿਉਂਕਿ it is a matter of investigation. ਜੇ ਆਰੋਪ ਲੱਗੇ ਵੀ ਨੇ, ਉਹ ਚੋਰੀ ਕੀਤੀ ਵੀ ਹੈ, ਤਾਂ ਵੀ ਉਹਨਾਂ ਦਾ ਕੋਈ ਰਾਈਟ ਨਹੀਂ ਹੈ ਕਿ ਉਹ ਕਿਸੇ ਨੂੰ ਇਸ ਤਰੀਕੇ ਨਾਲ ਮਾਰਨ, ਇਸ ਤਰੀਕੇ ਨਾਲ ਉਹਨਾਂ ਦਾ ਮੂੰਹ ਕਾਲਾ ਕਰਨ, ਉਹਨਾਂ ਨੂੰ ਇਸ ਤਰੀਕੇ ਨਾਲ ਜ਼ਲੀਲ ਕਰਨ।
ਤੇ ਜਿਹੜਾ ਉਹਨਾਂ ਨੇ ਇਹ ਹਰਕਤ ਕੀਤੀ ਹੈ ਕਿ ਉਹਨਾਂ ਦੇ ਮੂੰਹ ਕਾਲੇ ਕੀਤੇ ਤੇ ਉਹਨਾਂ ਦੇ ਗਲੇ 'ਚ ਪੋਸਟਰ ਪਾਏ ਹੈ, ਕੀ ਇਹ ਸਹੀ ਹੈ ਜਾਂ ਨਹੀਂ ਹੈ?
It's very bad, unconstitutional. ਇਹਦਾ ਤਾਂ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਤਾਲਿਬਾਨੀ ਰੂਲ ਬਣਾਤਾ ਜੀ, ਵੈਰੀ ਬੈਡ। ਇਹ ਇਹਦਾ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ।
ਉਹਨਾਂ ਨੂੰ ਪਨਿਸ਼ਮੈਂਟ ਹੁਣ ਮਿਲ ਰਹੀ ਹੈ? ਕਾਨੂੰਨੀ ਅ, ਕਾਰਵਾਈ ਹੋ ਰਹੀ ਹੈ?
ਦੇਖੋ, ਤਿੰਨ ਲੋਕ ਅਰੈਸਟ ਹੋ ਗਏ ਨੇ। ਮਾਲਕ ਜਿਹੜਾ ਦੌੜਿਆ ਹੋਇਆ, ਉਹ ਵੀ ਮੇਰੇ ਖਿਆਲ ਜਲਦੀ ਅਰੈਸਟ ਹੋ ਜਾਏਗਾ। ਅਸੀਂ ਪੁਲਿਸ ਪੁਲਿਸ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਸੀਗੀ। I think it will be done. Thank you so much.
ਇੱਕ ਮੁੱਦਾ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਚਾਈਲਡ ਲੇਬਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਲੁਧਿਆਣੇ ਦੇ ਵਿੱਚ ਵੀ, ਤੇ ਜਦੋਂ ਇਹ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ, ਉਸ ਤੋਂ ਬਾਅਦ ਹੀ ਇਨਵੈਸਟੀਗੇਸ਼ਨ ਕੀਤੀ ਜਾਂਦੀ, ਉਸ ਤੋਂ ਪਹਿਲੇ ਕਿਉਂ ਨਹੀਂ ਇਨਵੈਸਟੀਗੇਸ਼ਨ ਕੀਤੀ ਜਾਂਦੀ?
ਦੇਖੋ, ਚਾਈਲਡ ਲੇਬਰ ਦਾ ਮਾਮਲਾ ਨਹੀਂ ਸੀ ਇਹ, ਇਹ ਮਾਰ ਕੁੱਟਣ ਦਾ ਔਰ ਇਨਸਲਟ ਕਰਨ ਦਾ ਸੀ। ਚਾਈਲਡ ਲੇਬਰ ਵਿੱਚ ਇੱਕ ਇੱਕ ਇੰਸਟਰੂਮੈਂਟ ਸੀ। ਜਿੱਥੇ ਚਾਈਲਡ ਲੇਬਰ ਦਾ ਮਾਮਲਾ ਹੈ, ਚਾਈਲਡ ਲੇਬਰ ਜਿਹੜੀ ਹੈ ਉਹਦਾ ਔਨਗੋਇੰਗ ਪ੍ਰੋਸੈਸ ਹੈ। ਅਸੀਂ ਰੈਸਕਿਊ ਕਰਦੇ ਹਾਂ ਉਹਨਾਂ ਨੂੰ, ਰੀਹੈਬਿਲਿਟੇਟ ਕਰਦੇ ਹਾਂ, ਫਿਰ ਪਿੱਛੋਂ ਨਵੀਂ ਆ ਜਾਂਦੀ ਹੈ ਉਹ ਹੁਣ, ਹਾਂ।
ਉਹਨਾਂ ਵਾਸਤੇ ਕੋਈ ਕੋਈ ਕੁਝ ਕੀਤਾ ਜਾ ਰਿਹਾ, ਐਕਸ਼ਨ ਵਗੈਰਾ ਲਿੱਤੇ ਜਾ ਰਹੇ?
ਦੇਖੋ, ਔਨਗੋਇੰਗ ਐਂਡ ਕੰਟੀਨਿਊਸ ਪ੍ਰੋਸੈਸ ਹੈ। Thank you.
ਠੀਕ ਹੈ, ਹੁਣੇ ਅਸੀਂ ਗੱਲਬਾਤ ਕੀਤੀ ਹੈ ਤੇ ਤੁਹਾਨੂੰ ਵੀ ਜਾਣਕਾਰੀ ਮਿਲੀ ਹੈ ਕਿ ਅਕਸਰ ਐਗਜ਼ੈਕਟਲੀ ਹੋਇਆ ਕੀ ਸੀਗਾ, ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।